ਲਓ ਜੀ, ਹੋਰ ਸਾਰੇ ਠੀਕ ਹੋਵੋਗੇ ਜੀ। ਇਹ ਹੈ ਜੀ ਆਪਣੇ ਆਲੂਆਂ ਦਾ ਖੇਤ। ਤਰੀਕ ਹੋ ਗਈ ਅੱਜ 18/1/2026। ਆਲੂ ਹੈ ਜੀ ਇੱਧਰ, ਇੱਧਰ ਵੀ ਆਲੂ ਹੈ। ਵੈਰਾਈਟੀ ਹੈਗੀ ਹੈ ਜੀ ਇਹ ਮੋਹਨ ਦੀ, ਮੋਹਨ ਦੀ ਵੈਰਾਈਟੀ ਹੈ ਜੀ। ਇੱਧਰ ਵੀ ਮੋਹਨ ਆ ਜੀ, ਵਿੱਚ ਹੈਗੀ ਹੈ ਜੀ ਸਰ੍ਹੋਂ ਦੀ ਆੜ। ਇੱਧਰ ਸਰ੍ਹੋਂ ਆ ਜੀ ਨਾਲ ਨਾਲ, ਫੁੱਲ ਕੱਢ ਲਏ ਜੀ ਸਰ੍ਹੋਂ ਨੇ। ਇੱਧਰ ਹੈਗੀ ਹੈ ਸੰਗਮ ਵੈਰਾਈਟੀ। ਉੱਪਰ ਵੀ ਹੈਗਾ ਸਰ੍ਹੋਂ ਦੀ ਆੜ ਜੀ ਨਾਲ ਨਾਲ ਕਣਕ ਦੇ। ਉੱਪਰਲੀ ਸਾਈਡ ਹੈਗੀ ਹੈ ਜੀ ਕਣਕ ਸਾਰੀ। 826 ਵੈਰਾਈਟੀ ਹੈ ਜੀ। ਕਣਕ 77 ਦਿਨ ਦੀ ਹੋ ਗਈ ਜੀ ਲਗਭਗ ਇਹ। 77 ਦਿਨ ਦੀ ਹੋ ਗਈ ਜੀ ਕਣਕ। ਤਿੰਨ ਵਾਰੀ ਯੂਰੀਆ ਲੱਗ ਗਿਆ ਜੀ, ਦੋ ਪਾਣੀ ਲੱਗ ਗਏ ਜੀ ਕਣਕ ਨੂੰ ਤੇ ਦੋ ਮੈਗਨੀਜ਼ ਦੀ ਸਪਰੇਅ ਹੋ ਗਈ ਜੀ। 826 ਵੈਰਾਈਟੀ ਹੈ ਜੀ। 77 ਦਿਨ ਦੀ ਹੋ ਗਈ ਜੀ ਲਗਭਗ ਇਹ। ਦੋ ਪਾਣੀ ਲੱਗ ਗਏ ਜੀ ਇਹਨੂੰ। ਇੱਧਰ ਵੀ ਹੈਗੀ ਜੀ ਸਰ੍ਹੋਂ। ਨਾਲ ਨਾਲ ਸਰ੍ਹੋਂ ਆ ਜੀ ਆਲੂਆਂ ਦੇ। ਇੱਧਰਲੀ ਸਾਈਡ ਸਾਰੇ ਹੈਗੇ ਜੀ ਕਣਕ, ਕਣਕ ਦੇ ਨਾਲ ਨਾਲ ਹੈਗੀ ਸਰ੍ਹੋਂ ਸਾਰੇ। ਇਹ ਕਣਕ ਦੇ ਖੇਤ ਆ ਜੀ ਸਾਰੇ। ਵੈਰਾਈਟੀ ਹੈਗੀ ਜੀ ਕਣਕ ਦੀ 826 ਵੈਰਾਈਟੀ ਹੈ। 77 ਦਿਨ ਦੀ ਹੋ ਗਈ ਜੀ ਇਹ। ਇੱਧਰਲੀ ਸਾਈਡ ਵੀ ਜੀ ਕਣਕ ਦੇ ਖੇਤ ਆ ਸਾਰਾ। 826 ਵੈਰਾਈਟੀ ਹੈ ਜੀ ਇਹ ਵੀ। ਲਗਭਗ 77 ਦਿਨ ਦੀ ਹੋ ਗਈ ਜੀ। ਦੋ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ, ਦੋ ਮੈਗਨੀ ਦੀ ਸਪਰੇਅ ਹੋ ਗਈ ਜੀ ਤੇ। 826 ਵੈਰਾਈਟੀ ਹੈ ਜੀ ਇਹ।
ਇੱਧਰਲੀ ਸਾਈਡ ਵੀ 826 ਹੈ ਜੀ। ਸੇਮ ਦਿਨ ਦੀ ਇਹ ਹੋ ਗਈ, 77 ਦਿਨ ਦੀ ਜੀ। ਇਹਨੂੰ ਵੀ ਦੋ ਪਾਣੀ ਲੱਗ ਗਏ ਜੀ, ਤਿੰਨ ਵਾਰੀ ਯੂਰੀਆ ਲੱਗ ਗਿਆ, ਦੋ ਮੈਗਨੀ ਦੀ ਸਪਰੇਅ ਹੋ ਗਈ ਜੀ। ਇਹ ਸਾਰਾ ਖੇਤ ਜੀ 826 ਦਾ ਜੀ, ਕਣਕ ਦਾ। 826 ਵੈਰਾਈਟੀ ਹੈ ਜੀ। 77 ਦਿਨ ਦੀ ਹੋ ਗਈ ਜੀ ਇਹ। ਇੱਧਰ ਵੀ 826 ਵੈਰਾਈਟੀ ਹੈ ਜੀ। ਦੋ ਪਾਣੀ ਲੱਗੇ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ। 826 ਵੈਰਾਈਟੀ ਹੈ ਜੀ। ਇੱਧਰ ਆ ਗਿਆ ਜੀ ਆਲੂਆਂ ਦਾ ਖੇਤ ਆਪਣਾ। ਆਲੂ ਨਾਲ ਗੋਭੀ ਲਾਈ ਵੀ ਹੈ ਜੀ। ਗੋਭੀ ਦੇ ਫੁੱਲ ਬਣ ਗਏ। ਲਓ ਜੀ, ਇੱਧਰ ਹੈਗਾ ਜੀ ਆਲੂਆਂ ਦਾ ਖੇਤ। ਇੱਧਰ ਲੱਗੇ ਹੋਏ ਆ ਜੀ ਆਲੂ। ਇੱਧਰ ਆ ਜੀ ਆਲੂਆਂ ਦੀ ਵੈਰਾਈਟੀ ਹੈਗੀ ਡਾਇਮੰਡ ਇਹ। ਇੱਧਰ ਸਾਰੀ ਡਾਇਮੰਡ ਆ ਜੀ। ਇੱਧਰਲੀ ਸਾਈਡ ਜੀ ਗ੍ਰਾਮੋਕਸੋਨ ਛਿੜਕਤੀ। ਇੱਧਰ ਗ੍ਰਾਮੋਕਸੋਨ ਛਿੜਕਤੀ ਜੀ। ਇਹ 'ਚੋਂ ਬੀ ਕੱਢਣਾ ਜੀ। ਇਹ ਸਾਈਜ਼ ਵੱਡਾ ਹੋ ਚੱਲਿਆ ਸੀ, ਦਵਾਈ ਛਿੜਕਤੀ ਜੀ ਗ੍ਰਾਮੋਕਸੋਨ। ਇੱਧਰਲੀ ਸਾਈਡ ਹੈਗਾ ਜੀ ਡਾਇਮੰਡ ਆਲੂ। ਇਹ ਡਾਇਮੰਡ ਦਾ ਖੇਤ ਹੈ ਜੀ ਇੱਧਰ। ਲਾਸਟ ਪਾਣੀ ਲੱਗ ਗਿਆ ਜੀ ਇਹਨਾਂ ਨੂੰ। 90 ਦਿਨ ਦੇ ਹੋ ਗਏ ਜੀ ਇਹ ਵੈਰਾਈਟੀ ਲਗਭਗ। ਤਿੰਨ ਵਾਰੀ ਯੂਰੀਆ ਲੱਗ ਗਿਆ ਇਹਨਾਂ ਨੂੰ, ਛੇ ਪਾਣੀ ਲੱਗ ਗਏ ਜੀ। 90 ਦਿਨ ਦੇ ਹੋ ਚੱਲੇ ਜੀ।
ਇਹ ਵੈਰਾਈਟੀ ਹੈ ਜੀ ਹਿਮਾਲੀਅਨ। ਇਹ ਵੀ ਲਗਭਗ ਜੀ 90 ਦਿਨ ਦੇ ਹੋ ਗਏ ਜੀ। ਛੇ ਪਾਣੀ ਲੱਗ ਗਏ, ਤਿੰਨ ਵਾਰੀ ਯੂਰੀਆ ਲੱਗ ਗਿਆ, ਤਿੰਨ ਵਾਰੀ ਫੰਗੀਸਾਈਡ ਲੱਗ ਗਿਆ ਜੀ ਇਹਨੂੰ। ਇੱਕ ਇਹ 'ਤੇ ਕਲਟਾਰ ਦਵਾਈ ਕਰੀ ਹੈ ਜੀ ਲਾਸਟ 'ਤੇ, ਬਾਕੀ ਫੰਗੀਸਾਈਡ ਲੱਗੇ ਜੀ ਪਹਿਲਾਂ ਇਹਨੂੰ। ਇਹ ਹਿਮਾਲੀਅਨ ਹੈ ਜੀ ਵੈਰਾਈਟੀ। 90 ਦਿਨ ਦੀ ਹੋ ਗਈ ਜੀ ਵੈਰਾਈਟੀ, ਹਿਮਾਲੀਅਨ ਵੈਰਾਈਟੀ ਹੈ ਜੀ ਇਹ। ਇੱਧਰਲੀ ਸਾਈਡ ਹੈਗੇ ਡਾਇਮੰਡ, ਇਹ ਸਾਰਾ ਡਾਇਮੰਡ ਹੈ ਜੀ ਇੱਧਰ। ਇਹ ਵੀ 90 ਦਿਨ ਦਾ ਹੋ ਚੱਲਿਆ ਜੀ ਲਗਭਗ। ਇੱਧਰਲੀ ਸਾਈਡ ਹੈਗਾ ਜੀ ਹਿਮਾਲੀਅਨ। ਇਹ ਹਿਮਾਲੀਅਨ ਦੀ ਵੈਰਾਈਟੀ ਹੈ ਜੀ। ਇਹ ਸਾਰਾ ਹੈਗਾ ਹਿਮਾਲੀਅਨ। ਨਾਲ ਥੋੜ੍ਹਾ ਜਿਹਾ ਇੱਧਰ LR ਲੱਗਿਆ ਹੋਇਆ ਜੀ। ਇੱਧਰਲੀ ਸਾਈਡ ਹੈਗਾ ਸਾਰਾ ਹਿਮਾਲੀਅਨ। ਹਿਮਾਲੀਅਨ ਵੈਰਾਈਟੀ ਹੈ ਜੀ ਇਹ। 90 ਦਿਨ ਦੀ ਹੋ ਗਈ ਜੀ। ਤਿੰਨ ਵਾਰੀ ਯੂਰੀਆ ਲੱਗ ਗਏ ਇਹਨੂੰ ਵੀ, ਛੇ ਪਾਣੀ ਲੱਗ ਗਏ ਜੀ, ਤਿੰਨ ਵਾਰੀ ਫੰਗੀਸਾਈਡ ਲੱਗ ਗਿਆ ਜੀ, ਇੱਕ ਕਲਟਾਰ ਦਵਾਈ ਲਾਸਟ 'ਤੇ ਜੀ ਫੰਗੀਸਾਈਡ। ਲਓ ਜੀ, ਇੱਧਰ ਲੱਗੇ ਆ ਗੰਢੇ ਆਪਣੇ। ਗੰਢਿਆਂ ਦੀ ਪਨੀਰੀ ਲਾਈ ਹੈ ਜੀ। 13-14 ਦਿਨ ਹੋ ਗਏ ਜੀ ਲੱਗੇ ਨੇ ਇਹਨਾਂ ਨੂੰ। ਇੱਕ ਪਾਣੀ ਲਾਇਆ ਜੀ ਗੰਢਿਆਂ ਨੂੰ। ਏਡੇ ਏਡੇ ਹੋ ਗਏ ਜੀ ਇਹ, ਹਰੇ ਹੋਣ ਲੱਗ ਗਏ ਜੀ। ਇੱਧਰ ਹੈਗੀ ਹੈ ਜੀ ਲਸਣ। ਇਹ ਲਸਣ ਦੀ ਕਿਆਰੀ ਹੈ ਉਹ ਤੱਕ। ਇੱਧਰ ਹੈਗੀ ਸਾਰੀ ਲਸਣ। ਲਸਣ ਹੋ ਗਈ ਜੀ 70-71 ਦਿਨ ਦੀ ਹੋ ਗਈ ਜੀ ਲਸਣ ਵੀ। ਆਲੂਆਂ ਤੋਂ ਬਾਅਦ ਚ ਲੱਗੀ ਹੈ ਜੀ। ਇਹ ਲਸਣ ਆ ਜੀ ਸਾਰੀ ਇੱਧਰ, ਨਾਲ ਹੀ ਆਲੂ ਹੈ ਜੀ ਇੱਧਰ।
ਇੱਧਰ ਹੈਗਾ ਜੀ ਸ਼ੂੰਗਰੇ, ਸ਼ੂੰਗਰੇ ਲੱਗ ਗਏ ਜੀ, ਐਡੇ ਐਡੇ ਹੋ ਚੱਲੇ, ਚਿੱਟੇ ਫੁੱਲ ਕੱਢ ਲਏ ਜੀ ਸ਼ੂੰਗਰਿਆਂ ਨੇ। ਇੱਧਰ ਹੈਗਾ ਸ਼ੂੰਗਰੇ। ਗੋਭੀ ਜੀ ਵਿੱਚ ਗੋਭੀ ਵੀ ਹੈਗੀ, ਨਿਸਰਨ ਲੱਗ ਗਈ। ਸ਼ੂੰਗਰੇ ਜੀ। ਇੱਧਰ ਗਾਜਰਾਂ, ਇੱਧਰਲੀ ਸਾਈਡ ਹੈਗੀਆਂ ਜੀ ਗਾਜਰਾਂ, ਗਾਜਰਾਂ ਨੂੰ ਵਾਢਾ ਲਾਇਆ ਜੀ। ਇਹ ਹੈਗੀ ਮਿਰਚਾਂ ਪਿਛਲੇ ਸਾਲ ਵਾਲੀਆਂ ਮਿਰਚਾਂ ਵਿੱਚ ਵਿੱਚ ਲੱਗੀਆਂ ਪਈਆਂ ਜੀ। ਇੱਧਰ ਮਿਰਚਾਂ ਫੇਰ ਲੱਗੀਆਂ ਹੋਈਆਂ ਜੀ, ਛੋਟੀਆਂ ਮਿਰਚਾਂ ਨੂੰ ਛੋਟੀਆਂ ਮਿਰਚਾਂ ਲੱਗਣ ਲੱਗ ਗਈਆਂ ਜੀ। ਇੱਧਰ ਲੱਗੀ ਹੋਈ ਜੀ ਗੋਭੀ। ਇੱਧਰ ਫੇਰ ਆਲੂ ਆ ਗਏ ਜੀ। ਧੰਨਵਾਦ ਵੀਰ ਜੀ ਸਾਰਿਆਂ ਦਾ, ਧੰਨਵਾਦ।